ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਸਫਲਤਾ ਦੀ ਸੋਚ ਤੇ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਗਲਤੀਆਂ ਦੀ ਜਿਹੜੀਆਂ ਸਾਨੂੰ ਜ਼ਿੰਦਗੀ 'ਚ ਅੱਗੇ ਵਧਣ ਤੋਂ ਰੋਕਦੀਆਂ ਹਨ ਤੇ ਤੁਹਾਡੀ ਸਫਲਤਾ ਨੂੰ ਦੂਰ ਧੱਕਦੀਆਂ ਹਨ। ਹਰ ਕੋਈ ਸਫਲ ਹੋਣਾ ਚਾਹੁੰਦਾ ਹੈ, ਪਰ ਬਹੁਤ ਘੱਟ ਲੋਕ ਹੋ ਪਾਉਂਦੇ ਹਨ। ਕਿਉਂ? ਕਿਉਂਕਿ ਸਫਲਤਾ ਕਿਸੇ ਜਾਦੂ ਨਾਲ ਨਹੀਂ, ਇੱਕ ਸਿਸਟਮ ਨਾਲ ਆਉਂਦੀ ਹੈ ਅਤੇ ਜੇ ਸਿਸਟਮ ਵਿੱਚ ਗਲਤੀ ਹੈ ਤਾਂ ਨਤੀਜੇ ਵੀ ਖਰਾਬ ਹੀ ਹੋਣਗੇ। ਚਲੋ ਦੋਸਤੋ, ਆਓ ਸ਼ੁਰੂ ਕਰੀਏ ਪਹਿਲੀ ਗਲਤੀ ਨਾਲ। ਪਹਿਲੀ ਗਲਤੀ, ਸੰਪੂਰਨਤਾ ਦੀ ਉਡੀਕ। ਇਹ ਸਭ ਤੋਂ ਵੱਡੀ ਰੁਕਾਵਟ ਹੈ। ਅਸੀਂ ਸੋਚਦੇ ਹਾਂ, ਜਦੋਂ ਸਭ ਕੁਝ ਪਰਫੈਕਟ ਹੋਵੇਗਾ ਤਦ ਹੀ ਸ਼ੁਰੂ ਕਰਾਂਗੇ। ਮੈਨੂੰ ਵਧੀਆ ਕੈਮਰਾ ਚਾਹੀਦਾ ਹੈ, ਸਹੀ ਟੀਮ ਚਾਹੀਦੀ ਹੈ, ਸਮਾਂ ਠੀਕ ਹੋਵੇ, ਫਿਰ ਕਰਾਂਗਾ। ਪਰ ਉਹ ਸਮਾਂ ਕਦੇ ਨਹੀਂ ਆਉਂਦਾ। ਅਸੀਂ ਉਡੀਕ ਕਰਦੇ ਰਹਿੰਦੇ ਹਾਂ ਅਤੇ ਸ਼ੁਰੂ ਕਰਨ ਦਾ ਮੌਕਾ ਖੋ ਬੈਠਦੇ ਹਾਂ। ਸੱਚ ਇਹ ਹੈ, ਤੁਹਾਡਾ ਪਹਿਲਾ ਵੀਡੀਓ ਹਮੇਸ਼ਾ ਕਮਜ਼ੋਰ ਹੋਵੇਗਾ, ਤੁਹਾਡਾ ਪਹਿਲਾ ਪ੍ਰੋਜੈਕਟ ਹਮੇਸ਼ਾ ਅਧੂਰਾ ਹੋਵੇਗਾ, ਪਰ ਉਹ ਅਧੂਰੀ ਸ਼ੁਰੂਆਤ ਤੁਹਾਨੂੰ ਸਿੱਖਣ ਦਾ ਰਸਤਾ ਦਿੰਦੀ ਹੈ। ਕੀਤਾ ਹੋਇਆ ਕੰਮ ਨਾ ਕੀਤੇ ਹੋਏ ਸੰਪੂਰਨ ਕੰਮ ਨਾਲੋਂ ਹਮੇਸ਼ਾ ਬਿਹਤਰ ਹੁੰਦਾ ਹੈ। ਜਿਵੇਂ ਕਿ ਧੀਰੂਭਾਈ ਅੰਬਾਨੀ ਨੇ ਇੱਕ ਛੋਟੀ ਜਿਹੀ ਦੁਕਾਨ ਤੋਂ ਸ਼ੁਰੂਆਤ ਕੀਤੀ, ਸਟੀਵ ਜੌਬਸ ਨੇ ਗੈਰਾਜ ਤੋਂ ਐਪਲ ਬਣਾਈ। ਜੇ ਉਹ ਉਡੀਕ ਕਰਦੇ ਰਹਿੰਦੇ ਤਾਂ ਅੱਜ ਅਸੀਂ ਉਹਨਾਂ ਦਾ ਨਾਮ ਵੀ ਨਾ ਜਾਣਦੇ। ਸ਼ੁਰੂ ਕਰੋ, ਚਾਹੇ ਛੋਟਾ ਹੀ ਕਦਮ ਕਿਉਂ ਨਾ ਹੋਵੇ, ਕਿਉਂਕਿ ਸ਼ੁਰੂਆਤ ਹੀ ਸਫਲਤਾ ਦਾ ਪਹਿਲਾ ਪੰਨਾ ਹੈ। ਦੂਜੀ ਗਲਤੀ, ਤੁਰੰਤ ਨਤੀਜੇ ਦੀ ਭੁੱਖ। ਅਸੀਂ ਚਾਹੁੰਦੇ ਹਾਂ ਅੱਜ ਮਿਹਨਤ ਕਰੀਏ ਤੇ ਕੱਲ੍ਹ ਇਨਾਮ ਮਿਲ ਜਾਵੇ, ਪਰ ਸਫਲਤਾ ਇੱਕ ਲੰਬਾ ਰਸਤਾ ਹੈ। ਇਹ ਫਾਸਟ ਫੂਡ ਨਹੀਂ, ਸਲੋ ਕੁੱਕ ਹੈ। ਸਫਲਤਾ ਇੱਕ ਦਿਨ ਦਾ ਜਾਦੂ ਨਹੀਂ, ਇਹ ਰੋਜ਼ਾਨਾ ਦੀ ਆਦਤ ਹੈ। ਇੱਕ ਦਿਨ ਤੁਸੀਂ ਜਿੰਮ ਜਾ ਕੇ ਫਰਕ ਨਹੀਂ ਵੇਖੋਗੇ, ਪਰ ਜੇ ਤੁਸੀਂ ਸੌ ਦਿਨ ਜਾਂਦੇ ਹੋ ਤਾਂ ਨਤੀਜਾ ਪੱਕਾ ਹੈ। ਇਹ ਹੈ ਕੰਪਾਊਂਡਿੰਗ ਦਾ ਜਾਦੂ। ਜਿਵੇਂ ਬੈਂਕ ਵਿੱਚ ਪੈਸੇ ਹੌਲੀ-ਹੌਲੀ ਵਧਦੇ ਹਨ, ਉਸੇ ਤਰ੍ਹਾਂ ਆਦਤਾਂ ਵੀ ਸਮੇਂ ਦੇ ਨਾਲ ਗੁਣਾ ਹੁੰਦੀਆਂ ਹਨ। ਜਿਵੇਂ ਕਿ ਇੱਕ ਬੀਜ ਜਦੋਂ ਅਸੀਂ ਮਿੱਟੀ ਵਿੱਚ ਲਗਾਉਂਦੇ ਹਾਂ ਤਾਂ ਤੁਰੰਤ ਫਲ ਨਹੀਂ ਦਿੰਦਾ, ਪਰ ਜੇ ਅਸੀਂ ਉਸ ਨੂੰ ਰੋਜ਼ਾਨਾ ਪਾਣੀ ਪਾਉਂਦੇ ਹਾਂ ਤਾਂ ਸਮੇਂ ਦੇ ਨਾਲ ਦਰੱਖਤ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਨਤੀਜਿਆਂ ਤੋਂ ਵੱਧ ਪ੍ਰਕਿਰਿਆ 'ਤੇ ਵਿਸ਼ਵਾਸ ਰੱਖੋ। ਹਰ ਰੋਜ਼ ਥੋੜ੍ਹਾ ਕਰੋ, ਪਰ ਕਰਦੇ ਰਹੋ। ਤੀਜੀ ਗਲਤੀ, ਦੂਜਿਆਂ ਨਾਲ ਤੁਲਨਾ। ਇਹ ਗਲਤੀ ਚੁੱਪਚਾਪ ਤੁਹਾਡਾ ਵਿਸ਼ਵਾਸ ਖਾ ਜਾਂਦੀ ਹੈ। ਅਸੀਂ ਆਪਣੀ ਜ਼ਿੰਦਗੀ ਦੇ ਬੈਕਸਟੇਜ ਕਿਸੇ ਹੋਰ ਦੇ ਹਾਈਲਾਈਟ ਰੀਲ ਦੇ ਨਾਲ ਤੋਲਦੇ ਹਾਂ। ਇੰਸਟਾਗ੍ਰਾਮ 'ਤੇ ਲੋਕਾਂ ਦੀ ਚਮਕ-ਦਮਕ ਦੇਖਦੇ ਹਾਂ, ਸੋਚਦੇ ਹਾਂ ਉਹ ਤਾਂ ਬਹੁਤ ਅੱਗੇ ਹਨ, ਮੈਂ ਪਿੱਛੇ ਰਹਿ ਗਿਆ। ਪਰ ਸੱਚ ਇਹ ਹੈ, ਤੁਸੀਂ ਉਹਨਾਂ ਦੀ ਸਾਲਾਂ ਦੀ ਮਿਹਨਤ ਨਹੀਂ ਵੇਖਦੇ, ਸਿਰਫ ਚਮਕਦਾਰ ਪਲ ਦੇਖਦੇ ਹਾਂ। ਜਿਵੇਂ ਕਿ ਐਮ ਐਸ ਧੋਨੀ ਨੂੰ ਦੇਖੋ, ਉਹ ਛੋਟੇ ਸ਼ਹਿਰ ਰਾਂਚੀ ਦਾ ਇੱਕ ਸਧਾਰਨ ਲੜਕਾ ਜੋ ਰੇਲਵੇ 'ਚ ਟਿਕਟ ਚੈਕਰ ਸੀ। ਉਹ ਹੋਰਨਾਂ ਨਾਲ ਤੁਲਨਾ ਕਰ ਸਕਦਾ ਸੀ ਕਿ ਉਹਨਾਂ ਕੋਲ ਫੈਸਿਲਿਟੀਜ਼ ਵੱਧ ਹਨ, ਟ੍ਰੇਨਿੰਗ ਵਧੀਆ ਹੈ, ਪਰ ਨਹੀਂ, ਉਸਨੇ ਆਪਣੀ ਮਿਹਨਤ, ਧੀਰਜ ਅਤੇ ਸ਼ਾਂਤ ਸੋਚ ਨਾਲ ਭਾਰਤ ਨੂੰ ਵਿਸ਼ਵ ਚੈਂਪੀਅਨ ਬਣਾਇਆ। ਉਸਨੇ ਹੋਰਨਾਂ ਨਾਲ ਨਹੀਂ, ਸਗੋਂ ਖੁਦ ਦੇ ਨਾਲ ਮੁਕਾਬਲਾ ਕੀਤਾ।
ਚੌਥੀ ਗਲਤੀ, ਇੱਕ ਹਾਰ ਨਾਲ ਹਾਰ ਮੰਨ ਲੈਣਾ। ਇਹ ਗਲਤੀ ਸਭ ਤੋਂ ਆਮ ਹੈ। ਅੱਜ ਡਾਈਟ ਟੁੱਟ ਗਈ, ਹੁਣ ਛੱਡੋ। ਇੱਕ ਦਿਨ ਜਿਮ ਨਹੀਂ ਗਿਆ, ਹੁਣ ਛੱਡੋ। ਪਰ ਸਫਲ ਲੋਕਾਂ ਦਾ ਨਿਯਮ ਹੈ, never fail twice in a row. ਇੱਕ ਦਿਨ ਗਲਤੀ ਹੋ ਗਈ, ਠੀਕ ਹੈ, ਪਰ ਦੂਜੇ ਦਿਨ ਵਾਪਸ ਆਉਣਾ ਲਾਜ਼ਮੀ ਹੈ। ਜਿਵੇਂ ਕਿ ਖਿਡਾਰੀ ਕਈ ਮੈਚ ਹਾਰਦੇ ਹਨ, ਪਰ ਉਹ ਹਮੇਸ਼ਾ ਵਾਪਸ ਆਉਂਦੇ ਹਨ। ਇਹੀ ਫਰਕ ਹੁੰਦਾ ਹੈ ਜਿੱਤਣ ਵਾਲੇ ਤੇ ਹਾਰਨ ਵਾਲੇ ਵਿੱਚ। ਡਰ ਦੇ ਅੱਗੇ ਹੀ ਜਿੱਤ ਹੁੰਦੀ ਹੈ। ਹਮੇਸ਼ਾ ਡਰ ਦਾ ਸਾਹਮਣਾ ਕਰਨਾ ਚਾਹੀਦਾ ਹੈ। ਕੰਸਿਸਟੈਂਸੀ ਦੀ ਕਦਰ ਕਰੋ, ਪਰ ਆਪਣੇ ਆਪ ਨੂੰ ਮਾਫ ਕਰਨਾ ਵੀ ਸਿੱਖੋ। ਇੱਕ ਛੋਟੀ ਹਾਰ ਵੱਡੀ ਹਾਰ ਨਹੀਂ ਹੁੰਦੀ, ਜੇ ਤੁਸੀਂ ਕੱਲ੍ਹ ਦੁਬਾਰਾ ਸ਼ੁਰੂ ਕਰਦੇ ਹੋ। ਪੰਜਵੀਂ ਗਲਤੀ, ਮੈਂ ਇੱਦਾਂ ਦਾ ਹੀ ਹਾਂ। ਸਥਿਰ ਸੋਚ। ਇਹ ਸਭ ਤੋਂ ਅਦਿੱਖ ਪਰ ਸਭ ਤੋਂ ਖਤਰਨਾਕ ਗਲਤੀ ਹੈ। ਮੈਂ ਗਣਿਤ ਵਿੱਚ ਕਮਜ਼ੋਰ ਹਾਂ, ਮੈਂ ਬੋਲ ਨਹੀਂ ਸਕਦਾ, ਮੈਂ ਬਿਜ਼ਨਸ ਮਾਈਂਡਡ ਨਹੀਂ ਹਾਂ। ਜਦੋਂ ਅਸੀਂ ਇੱਦਾਂ ਕਹਿੰਦੇ ਹਾਂ ਤਾਂ ਤੁਸੀਂ ਆਪਣੇ ਆਪ ਨੂੰ ਸੀਮਾ ਵਿੱਚ ਬੰਦ ਕਰ ਲੈਂਦੇ ਹੋ। ਸਫਲ ਲੋਕ ਮੰਨਦੇ ਹਨ, ਕਾਬਲੀਅਤ ਸਿੱਖੀ ਜਾ ਸਕਦੀ ਹੈ, ਹੁਨਰ ਵਧਾਇਆ ਜਾ ਸਕਦਾ ਹੈ। ਜਿਵੇਂ ਕਿ ਥਾਮਸ ਐਡੀਸਨ ਨੇ ਹਜ਼ਾਰ ਵਾਰ ਬੱਲਬ ਬਣਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੇ ਕਿਹਾ, ਤੂੰ ਹਜ਼ਾਰ ਵਾਰ ਫੇਲ ਹੋ ਗਿਆ। ਐਡੀਸਨ ਨੇ ਕਿਹਾ, ਨਹੀਂ, ਮੈਂ ਹਜ਼ਾਰ ਤਰੀਕੇ ਲੱਭ ਲਏ ਹਨ ਜਿਨ੍ਹਾਂ ਨਾਲ ਬੱਲਬ ਨਹੀਂ ਬਣਦਾ। ਇਹੀ ਸਫਲਤਾ ਦੀ ਸੋਚ ਹੈ।
ਥਾਮਸ ਐਡੀਸਨ ਦੇ ਜੀਵਨ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ, Growth Mindset ਅਪਣਾਓ, ਸਿੱਖਦੇ ਰਹੋ, ਵਧਦੇ ਰਹੋ ਤੇ ਤੁਸੀਂ ਇੱਕ ਦਿਨ ਸਫਲ ਹੋ ਜਾਓਗੇ।
ਇਹ ਪੰਜ ਗਲਤੀਆਂ ਜੇ ਤੁਸੀਂ ਸੁਧਾਰ ਲਓ ਤਾਂ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਸੰਪੂਰਨਤਾ ਦੀ ਉਡੀਕ ਨਾ ਕਰੋ, ਸ਼ੁਰੂ ਕਰੋ। ਤੁਰੰਤ ਨਤੀਜੇ ਦੀ ਭੁੱਖ ਛੱਡੋ, ਸਬਰ ਕਰੋ। ਦੂਜਿਆਂ ਨਾਲ ਤੁਲਨਾ ਨਾ ਕਰੋ, ਆਪਣੇ ਆਪ ਨਾਲ ਕਰੋ। ਇੱਕ ਹਾਰ ਨਾਲ ਹਾਰ ਨਾ ਮੰਨੋ, ਦੁਬਾਰਾ ਉੱਠੋ। ਮੈਂ ਨਹੀਂ ਕਰ ਸਕਦਾ ਦੀ ਸੋਚ ਬਦਲੋ, ਮੈਂ ਸਿੱਖ ਸਕਦਾ ਹਾਂ ਕਹੋ। ਸਫਲਤਾ ਉਹਨਾਂ ਦੀ ਹੁੰਦੀ ਹੈ ਜੋ ਰੁਕਦੇ ਨਹੀਂ, ਚਾਹੇ ਰਸਤਾ ਕਿੰਨਾ ਵੀ ਔਖਾ ਕਿਉਂ ਨਾ ਹੋਵੇ। ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ, ਤੁਸੀਂ ਅੱਜ ਤੋਂ ਕਿਹੜੀ ਗਲਤੀ ਸੁਧਾਰ ਰਹੇ ਹੋ। ਜੇ ਇਹ ਵੀਡੀਓ ਪ੍ਰੇਰਣਾ ਦੇਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਸਫਲਤਾ ਦੀ ਸੋਚ। ਧੰਨਵਾਦ। ਸੋਚ ਬਦਲੋ, ਜ਼ਿੰਦਗੀ ਬਦਲੋ।